ਹਾਂਜੀ ਮਿੱਤਰੋ, ਕਿੱਦਾਂ ਸਾਰੇ? ਆਪਾਂ ਪਹੁੰਚੇ ਹੋਏ ਜੀ ਆਪਣੇ ਫਾਰਮ ਦੇ ਵਿੱਚ। ਅਤੇ ਇਸ ਤੋਂ ਪਹਿਲਾਂ ਮੇਰਾ ਭਰਾ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਕਿ ਤੁਹਾਡੇ ਕੋਲ ਨਵੀਂ ਤੋਂ ਨਵੀਂ ਵੀਡੀਓ ਪਹੁੰਚ ਸਕੇ, ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਦੇ ਸਕੀਏ ਆਪਾਂ। ਕਿਉਂਕਿ ਵੀ ਜਿੰਨੀ ਕੁ ਜਾਣਕਾਰੀ ਆਪਣੇ ਕੋਲ ਹੈਗੀ ਆ, ਉਨੀ ਕੁ ਆਪੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਵੀ ਆਪਾਂ ਡਾਕਟਰ ਤਾਂ ਹੈ ਨਹੀਂ ਵੀ ਜਿਹੜੇ ਕੀ ਕਹਿੰਦੇ ਸਾਨੂੰ ਹਰ ਚੀਜ਼ ਦਾ ਪਤਾ ਹੋਊਗਾ। ਕੋਈ ਕੋਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਵੀ ਸਾਨੂੰ ਵੀ ਨਹੀਂ ਪਤਾ। ਵੀ ਚਲੋ ਕੋਈ ਗੱਲ ਨਹੀਂ, ਜਿੰਨੇ ਕੁ ਜੋਗੇ ਹੈਗੇ ਹਾਂ ਅਸੀਂ ਵੀ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ ਜਿੰਨਾ ਕੁ ਹੋ ਸਕਦਾ। ਵੀ ਇਸ ਲਈ ਮੇਰਾ ਭਰਾ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਇਹ ਦੇਖੋ, ਆਪਾਂ ਆਪਣੇ ਮੁਰਗਿਆਂ ਨੂੰ ਬਾਹਰ ਛੱਡਿਆ ਹੋਇਆ ਫਾਰਮ ਤੋਂ ਬਾਹਰ, ਕੀ ਕਹਿੰਦੇ ਫਰੀ ਰੇਂਜ ਏਰੀਏ 'ਚ। ਇਹ ਕਿਉਂਕਿ ਫਰੀ ਰੇਂਜ ਏਰੀਆ ਹੋਵੇ ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਆ। ਤੁਸੀਂ ਲਾ ਲਓ ਵੀ ਅੱਗੇ ਤਾਂ ਆਪਣੇ ਇੱਧਰ ਹੀ ਜਾਨਵਰ ਫਿਰਦੇ ਹੁੰਦੇ ਸੀ, ਹੁਣ ਜਿਵੇਂ ਜਿਵੇਂ ਇਹ ਵੱਡੇ ਹੋਈ ਜਾਂਦੇ ਆ, ਇਹ ਆਪੇ ਹੀ ਆ ਦੇਖੋ ਕੰਧਾਂ ਤੋਂ ਛਾਲਾਂ ਮਾਰ ਮਾਰ ਕੇ ਇੱਧਰ ਟੱਪ ਆਉਂਦੇ ਆ। ਮੈਂ ਕਹਿੰਦਾ ਬਹੁਤ ਵਧੀਆ। ਚੱਲ ਇੰਨਾ ਜ਼ਰੂਰ ਆ ਵੀ ਮੈਨੂੰ ਕੋਲ ਖੜ੍ਹਨਾ ਪੈਂਦਾ, ਕਿਉਂਕਿ ਆਪਣੇ ਵੀ ਖੇਤਾਂ 'ਚ ਨਹੀਂ ਹੈਗਾ, ਪਿੰਡ 'ਚ ਹੀ ਫਾਰਮ ਹੈ ਇਹ। ਆਹ ਦੇਖੋ, ਇੱਥੇ ਆਪਣੇ ਬਿੱਲੀਆਂ ਕੁੱਤਿਆਂ ਦਾ ਬਹੁਤ ਡਰ ਰਹਿੰਦਾ, ਇਸ ਕਰਕੇ ਮੈਨੂੰ ਕੋਲ ਹੀ ਖੜ੍ਹਨਾ ਪੈਂਦਾ। ਹੁਣ ਤੁਸੀਂ ਲਾ ਲਓ ਸਵੇਰੇ ਛੇ ਵਜੇ ਛੱਡੇ ਸੀਗੇ ਇਹ, ਤਾਂ ਹੁਣ ਘੱਟੋ ਘੱਟ ਵੀ ਸਾਢੇ ਅੱਠ ਹੋ ਗਏ ਮੈਨੂੰ ਲੱਗਦਾ। ਹਾਂ, ਸਾਢੇ ਅੱਠ ਹੋ ਗਏ ਅਤੇ ਵੀ ਢਾਈ ਘੰਟੇ ਹੋ ਗਏ ਫਿਰਦਿਆਂ ਨੂੰ। ਘੱਟੋ ਘੱਟ ਵੀ ਹੋਰ ਵੀ ਹਜੇ ਅੱਧਾ ਪੌਣਾ ਘੰਟਾ ਇਹਨਾਂ ਨੂੰ ਮੈਂ ਛੱਡੂੰਗਾ ਇੱਥੇ ਵੀ। ਘੱਟੋ ਘੱਟ ਢਾਈ ਤਿੰਨ ਘੰਟੇ ਵੀ ਡੇਲੀ ਦਾ ਸਵੇਰੇ ਇਹਨਾਂ ਨੂੰ ਛੱਡਣਾ ਹੀ ਛੱਡਣਾ। ਸੋ ਇਸ ਦੇ ਨਾਲ ਵੀ ਇੱਕ ਤਾਂ ਆਪਣਾ ਫੀਡ ਦਾ ਖਰਚਾ ਬਹੁਤ ਘੱਟ ਜਾਂਦਾ। ਉਹ ਕਿਵੇਂ ਵੀ ਤੁਸੀਂ ਲਾ ਲਓ ਵੀ ਹੁਣ ਇੱਥੇ ਜੋ ਵੀ ਕੀੜਾ ਮਕੌੜਾ ਮੈਂ ਕਹਿੰਦਾ ਘਾਹ ਦੇ ਵਿੱਚ ਹੈ ਜਾਂ ਘਾਹ ਹੈ, ਇਹ ਹਰਿਆ ਘਾਹ ਬਹੁਤ ਖਾ ਕੇ ਖੁਸ਼ ਨੇ। ਜਿੱਦਾਂ ਹੁਣ ਘਾਹ ਨਿਰਾ ਹੋਇਆ ਪਿਆ ਨਾ, ਮੈਂ ਕਹਿੰਦਾ ਅੱਧੇ ਜਾਨਵਰ ਆਪਣੇ ਇੱਥੋਂ ਹੀ ਰੱਜ ਗਏ ਨੇ। ਇਹਦੇ ਨਾਲ ਆਪਣਾ ਫੀਡ ਦਾ ਇੱਕ ਖਰਚਾ ਬਹੁਤ ਘੱਟ ਹੋ ਜਾਂਦਾ ਇੱਕ। ਅਤੇ ਇੱਕ ਜਿਵੇਂ ਹੁਣ ਫਰੀ ਰੇਂਜ ਏਰੀਏ 'ਚ ਫਿਰਦੇ ਨੇ, ਬਿਮਾਰੀ ਆਉਣ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਜਿਵੇਂ ਵੀ ਕਈ ਮੇਰੇ ਭਰਾ ਹੁੰਦੇ ਆ, ਉਹ ਸਾਰਾ ਦਿਨ ਹੀ ਕੀ ਕਹਿੰਦੇ ਜਾਨਵਰਾਂ ਨੂੰ ਅੰਦਰ ਹੀ ਬੰਦ ਕਰੀ ਰੱਖਦੇ, ਬਾਹਰ ਨਹੀਂ ਛੱਡਦੇ। ਵੀ ਇਹਨਾਂ ਨੂੰ ਥੋੜ੍ਹਾ ਬਾਹਰ ਛੱਡਿਆ ਕਰੋ ਜ਼ਰੂਰ ਮੇਰਾ ਭਰਾ। ਕੀ ਕਹਿੰਦੇ ਦੇਖੋ ਵੀ ਕੋਈ ਵੀ ਕੰਮ ਕਰਨਾ ਆਪਾਂ, ਉਹਦੇ ਲਈ ਮਿਹਨਤ ਜ਼ਰੂਰ ਕਰਨੀ ਪੈਂਦੀ ਆ। ਐ ਨਹੀਂ ਹੈਗਾ ਵੀ ਆਪਾਂ ਲਿਆ ਕੇ ਬੰਦ ਕਰਤੇ, ਚੱਲ ਜੀ ਲੋੜ ਹੀ ਨਹੀਂ ਫੀਡ ਦੇ, ਫੀਡਰ ਭਰੀ ਰੱਖੋ, ਚੱਲ ਜੀ ਫਿਰ ਕਹਿੰਦੇ ਜੀ ਸਾਨੂੰ ਕੁਛ ਬਚਿਆ ਨਹੀਂ, ਕੁਛ ਨਹੀਂ ਹੋਇਆ। ਦੇਖੋ ਮੇਰਾ ਵੀਰ, ਜੇ ਮਿਹਨਤ ਕਰਨੀ ਆ ਤਾਂ ਚੰਗੀ ਤਰ੍ਹਾਂ ਕਰੋ, ਐਂ ਨਾ ਹੋਵੇ ਵੀ ਬਸ ਬੰਦ ਹੀ ਕਰੀ ਰੱਖੋ ਸਾਰਾ ਦਿਨ ਜਾਨਵਰਾਂ ਨੂੰ। ਠੀਕ ਆ, ਹੁਣ ਤੁਹਾਡੇ ਸਾਹਮਣੇ ਆ ਵਧੀਆ ਫੇਰ ਖੁੱਲ੍ਹੇ ਆਪਣਾ ਬਾਹਰ ਖੁੱਲ੍ਹੇ ਫਿਰਦੇ ਪਏ ਆ। ਤੁਸੀਂ ਚੈੱਕ ਕਰ ਸਕਦੇ ਹੋ ਵੀ ਇੱਥੋਂ ਆਪੇ ਕੰਧਾਂ ਤੋਂ ਛਾਲਾਂ ਮਾਰ ਮਾਰ ਕੇ ਇੱਧਰ ਟੱਪ ਆਉਂਦੇ ਆ। ਅਤੇ ਇਹਦੇ ਨਾਲ ਤੁਸੀਂ ਲਾ ਲਓ ਵੀ ਅੱਧੇ ਤੋਂ ਜ਼ਿਆਦਾ ਜਾਨਵਰ ਮੇਰੇ ਰੱਜ ਗਏ ਨੇ ਹੁਣ, ਕਿਉਂਕਿ ਜਿਹੜੇ ਪੋਟੇ ਹੁੰਦੇ ਇਹਨਾਂ ਦੇ ਪੋਟਿਆਂ ਤੋਂ ਪਤਾ ਚੱਲ ਜਾਂਦਾ। ਪਹਿਲਾਂ ਆਪਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੁੰਦੀ, ਜਿਵੇਂ ਜਿਵੇਂ ਹੁਣ ਇਸ ਕੰਮ 'ਚ ਆਈ ਜਾਂਦੇ ਆਪਾਂ ਨੂੰ ਨੌਲੇਜ ਆਈ ਜਾਂਦੀ ਵੀ ਕਿਹੜਾ ਕੰਮ ਕਿਵੇਂ ਕੀ ਚੀਜ਼ ਹੁੰਦੀ ਆ। ਸੋ ਇਸ ਕਰਕੇ ਆਪਣੇ ਜਾਨਵਰਾਂ ਨੂੰ ਐ ਫਰੀ ਰੇਂਜ ਏਰੀਏ 'ਚ ਜ਼ਰੂਰ ਰੱਖਿਆ ਕਰੋ, ਐ ਬਿਲਕੁਲ ਨਾਲੇ ਪਿਓਰ ਔਰਗੈਨਿਕ ਅੰਡਾ ਹੋਇਆ ਕਰੂਗਾ ਅਤੇ ਨਾਲੇ ਤੁਹਾਨੂੰ ਫਾਇਦਾ ਹੀ ਆ। ਹੁਣ ਤੁਸੀਂ ਲਾ ਲਓ ਵੀ ਹੁਣ ਮੈਂ ਇਹਨਾਂ ਨੂੰ ਦੋ ਤਿੰਨ ਘੰਟੇ ਹੋ ਗਏ ਬਾਹਰ ਛੱਡਿਆਂ ਨੂੰ, ਇਹਨਾਂ ਨਾਲੋਂ ਮੇਰਾ ਘੱਟੋ ਘੱਟ ਜਿੱਥੇ ਮੈਂ ਦਸ ਕਿੱਲੋ ਫੀਡ ਪਾਉਣੀ ਆ, ਉੱਥੇ ਮੇਰੀ ਪੰਜ ਕਿੱਲੋ ਨਾਲ ਸਰ ਜੂਗਾ। ਮੈਨੂੰ ਕੋਈ ਨੁਕਸਾਨ ਥੋੜ੍ਹੀ ਜੇ ਮੈਨੂੰ ਦੋ ਤਿੰਨ ਘੰਟੇ ਕੋਲ ਖੜ੍ਹ ਕੇ ਇਹਨਾਂ ਨੂੰ ਛੱਡਣਾ ਪੈ ਗਿਆ ਤਾਂ। ਅਤੇ ਇਸ ਕਰਕੇ ਮੇਰਾ ਭਰਾ ਕੀ ਕਹਿੰਦੇ ਵੀ ਜੇ ਮਿਹਨਤ ਕਰਨੀ ਹੈ ਤਾਂ ਖੁੱਲ੍ਹੇ ਦਿਲ ਨਾਲ ਕਰੋ, ਐ ਨਾ ਸੋਚੋ ਵੀ ਲੋਕ ਕੀ ਸੋਚਣਗੇ ਜਾਂ ਕੀ ਕਹਿਣਗੇ, ਹੁਣ ਮੁਰਗੀਆਂ ਰੱਖ ਲਈਆਂ ਨੇ, ਐਂ ਕਰ ਲਿਆ, ਉਸ ਚੀਜ਼ ਵੱਲ ਧਿਆਨ ਨਾ ਦਿਆ ਕਰੋ, ਆਪਦੀ ਮਿਹਨਤ ਕਰੋ ਕੀ ਕਹਿੰਦੇ, ਕਿਉਂਕਿ ਅੱਜ ਕੱਲ੍ਹ ਜਿਹਦੇ ਕੋਲ ਦੋ ਪੈਸੇ ਨੇ ਉਹੀ ਅਗਲਾ ਉਹਨੂੰ ਹੀ ਬੰਦਾ ਸਮਝਦੇ ਨੇ, ਤਾਂ ਮਾੜੇ ਬੰਦੇ ਨੂੰ ਅਗਲਾ ਬੰਦਾ ਨਹੀਂ ਸਮਝਦਾ। ਇਸ ਕਰਕੇ ਵਧੀਆ ਤਰੀਕੇ ਨਾਲ ਆਪਦੀ ਮਿਹਨਤ ਕਰੋ, ਵਧੀਆ ਆਪਦੇ ਜਾਨਵਰਾਂ ਨੂੰ ਪਾਲੋ, ਇੰਨੇ ਨਾਲ ਨਾਲੇ ਜਾਨਵਰ ਖੁਸ਼ ਰਹਿੰਦਾ ਅਤੇ ਨਾਲੇ ਬਿਮਾਰੀ ਆਉਣ ਦੇ ਬਹੁਤ ਘੱਟ ਚਾਂਸ ਹੁੰਦੇ ਨੇ। ਆ ਤੁਸੀਂ ਚੈੱਕ ਕਰੋ, ਆਪਣੇ ਜਾਨਵਰ ਨਾਲੇ ਵਧੀਆ ਖੁਸ਼ ਰਹਿੰਦੇ ਨੇ ਬਿਲਕੁਲ ਕੀ ਕਹਿੰਦੇ, ਕਿਉਂਕਿ ਇਹ ਬਾਹਰ ਘੁੰਮਣ ਫਿਰਨ ਵਾਲਾ ਜਾਨਵਰ ਆ, ਸਾਰਾ ਦਿਨ ਅੰਦਰ ਤਾੜਨ ਵਾਲਾ ਜਾਨਵਰ ਤਾਂ ਹੈ ਨਹੀਂ ਵੀ ਸਾਰਾ ਦਿਨ ਅੰਦਰ ਕੀ ਕਹਿੰਦੇ ਇਹਨਾਂ ਨੂੰ ਤਾੜੀ ਰੱਖੋ, ਬੰਦ ਕਰੀ ਰੱਖੋ। ਜੇ ਮੇਰਾ ਵੀਰ ਮਿਹਨਤ ਕਰੋਗੇ ਤੁਹਾਨੂੰ ਦੋ ਪੈਸੇ ਬਚ ਜਾਣਗੇ। ਜੇ ਤੁਸੀਂ ਕਹੋਗੇ ਵੀ ਹਾਂ ਫੀਡਰਾਂ ਨੂੰ ਅਸੀਂ ਫੁੱਲ ਕਰ ਕਰਕੇ ਅੰਦਰ ਜਾਨਵਰਾਂ ਨੂੰ ਬੰਦ ਰੱਖੀਏ, ਉਸ ਨਾਲ ਤਾਂ ਫਿਰ ਗੱਲ ਬਣਦੀ ਨਹੀਂ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਹੁਣ ਦੇਖੋ ਕੁਝ ਜਾਨਵਰ ਇੱਧਰ ਫਿਰਦੇ ਪਏ ਆ, ਕੁਛ ਉਹ ਫਾਰਮ ਦੇ ਅੰਦਰ ਵੀ ਹੈ, ਕੁਛ ਆ ਨਿੰਮਾਂ 'ਤੇ ਵੀ ਚੜ੍ਹੇ ਫਿਰਦੇ ਆ। ਦੇਖੋ ਵੀ ਇਸ ਲਈ ਕਹਿੰਦਾ ਵੀ ਮਿਹਨਤ ਕਰਨੀ ਹੈ, ਇਹਦੇ ਵਿੱਚ ਕੋਈ ਸ਼ਰਮ ਤਾਂ ਹੈ ਨਹੀਂ ਵੀ ਆਪਾਂ ਹਾਂ ਕੋਈ ਸ਼ਰਮ ਕਰਨੀ ਹੈ। ਲੋਕਾਂ ਦੇ ਵੱਲ ਨਾ ਜਾਇਆ ਕਰੋ। ਕਈ ਲੋਕ ਭਰਾ ਆਪਣੇ ਕੀ ਕਹਿੰਦੇ ਸ਼ਰਮਾ ਜਾਂਦੇ ਆ, ਹਾਂ ਵੀ ਹੁਣ ਇਹ ਕੰਮ ਕਰੀਏ, ਐਂ ਕਰੀਏ ਤਾਂ ਉਹ ਕਰੀਏ। ਇਸ ਚੀਜ਼ ਦੇ ਵਿੱਚ ਕੋਈ ਸ਼ਰਮ ਨਹੀਂ, ਕੋਈ ਕੁਛ ਨਹੀਂ। ਆਪਦੇ ਵਧੀਆ ਤਰੀਕੇ ਨਾਲ ਮਿਹਨਤ ਕਰੋ, ਦੋ ਪੈਸੇ ਕਮਾਓ, ਅੱਜ ਦਾ ਇਹੀ ਟਾਈਮ ਹੈ। ਅਤੇ ਇਹਦੇ ਨਾਲ ਇੱਕ ਬਿਮਾਰੀ ਆਉਣ ਦੇ ਬਹੁਤ ਘੱਟ ਚਾਂਸ ਹੁੰਦੇ ਆ ਵੀ ਜਿਵੇਂ ਅਮੋਨੀਆ ਗੈਸ ਹੁੰਦੀ ਹੈ, ਇਸ ਚੀਜ਼ ਤੋਂ ਬਚਾਅ ਰੱਖਿਆ ਕਰੋ ਮੇਰਾ ਭਰਾ ਆਪਣੇ ਫਾਰਮ ਦੇ ਵਿੱਚ। ਸਭ ਤੋਂ ਵੱਧ ਬਿਮਾਰੀ ਅਮੋਨੀਆ ਗੈਸ ਦਾ ਕਰਕੇ ਆਉਂਦੀ ਹੁੰਦੀ ਹੈ, ਕਿਉਂਕਿ ਜਦੋਂ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ ਅਤੇ ਬਰਡ ਦੇ ਵਿੱਚ ਐਟੋਮੈਟਿਕ ਹੀ ਆਪਣੇ ਆਪ ਹੀ ਕਈ ਬਿਮਾਰੀਆਂ ਆ ਜਾਂਦੀਆਂ ਨੇ। ਕਈ ਉਹ ਅਮੋਨੀਆ ਗੈਸ ਦੇ ਨਾਲ ਕਈ ਬਿਮਾਰੀਆਂ ਜਨਮ ਲੈਂਦੀਆਂ ਇੱਕ ਹਿਸਾਬ ਦਾ, ਅਤੇ ਉਸ ਚੀਜ਼ ਤੋਂ ਜ਼ਰੂਰ ਕੀ ਕਹਿੰਦੇ ਮੇਰਾ ਭਰਾ ਧਿਆਨ ਰੱਖਿਆ ਕਰੋ। ਤੋ ਇਸ ਲਈ ਆਪਾਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ, ਅਤੇ ਮੇਰਾ ਭਰਾ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਆਪਾਂ ਦੇ ਸਕੀਏ। ਧੰਨਵਾਦ।